ਨਕੋਦਰ ਦਾ ਸ਼ੰਕਰ ਚੌਂਕ ਹੁਣ ਭਗਵਾਨ ਪਰਸ਼ੂਰਾਮ ਚੌਂਕ ਦੇ ਨਾਮ ਤੋਂ ਜਾਣਿਆ ਜਾਵੇਗਾ। ਅੱਜ ਭਗਵਾਨ ਪਰਸ਼ੂਰਾਮ ਜਯੰਤੀ ਦੇ ਪਾਵਨ ਦਿਵਸ ਤੇ ਐਮਐਲਏ ਇੰਦਰਜੀਤ ਕੌਰ ਮਾਨ, ਨਗਰ ਕੌਂਸਲ ਪ੍ਰਧਾਨ ਨਵਨੀਤ ਐਰੀ ਦੀ ਅਗਵਾਈ ਅਤੇ ਮਹੰਤ ਗੋਬਿੰਦ ਦਾਸ ਜੀ ਮਹਾਰਾਜ ਦੇ ਆਸ਼ੀਰਵਾਦ ਨਾਲ ਸ਼ੰਕਰ ਚੌਂਕ ਵਿਖੇ ਭੂਮੀ ਪੂਜਨ ਕੀਤਾ ਗਿਆ। ਇਸ ਮੌਕੇ ਸ਼ਹਿਰ ਦੀਆਂ ਧਾਰਮਿਕ ਅਤੇ ਰਾਜਨੀਤਿਕ ਸ਼ਖਸੀਅਤਾਂ ਸਮੇਤ ਨਕੋਦਰ ਦੇ ਸਾਰੇ ਕੌਂਸਲਰ ਹਾਜ਼ਰ ਸਨ। ਭਗਵਾਨ ਪਰਸ਼ੂਰਾਮ ਚੌਂਕ ਕਰੀਬ 3 ਮਹੀਨੇ ਵਿੱਚ ਤਿਆਰ ਹੋਵੇਗਾ ਅਤੇ ਚੌਂਕ ਨੂੰ ਬਣਾਉਣ ਲਈ 18 ਲੱਖ ਰੁਪਏ ਖਰਚ ਕੀਤੇ ਜਾਣਗੇ। ਨਕੋਦਰ ਤੋਂ ਕੈਮਰਾ ਪਰਸਨ ਦਲਵੀਰ ਸਿੰਘ ਦੇ ਨਾਲ Sukhwinder Sohal, RNI News International, Nakodar.
ਬਿਲਕੁਲ ਜੀ, ਭਗਵਾਨ ਪਰਸ਼ੂਰਾਮ ਜੀ ਦੀ ਅੱਜ ਦੀ ਜਯੰਤੀ ਦੀਆਂ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਸ਼ਹਿਰ ਨੂੰ, ਪੂਰੇ ਹਲਕੇ ਨੂੰ, ਪੰਜਾਬ ਨੂੰ, ਦੁਨੀਆ 'ਚ ਜਿੱਥੇ ਵੀ ਕਿਤੇ ਭਗਵਾਨ ਪਰਸ਼ੂਰਾਮ ਦੇ ਸੇਵਕ ਭਗਤ ਬੈਠੇ ਨੇ, ਉਹਨਾਂ ਨੂੰ ਸਭ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਅੱਜ ਦੇ ਸ਼ੁਭ ਦਿਹਾੜੇ ਤੇ ਜਿਹੜਾ ਨਕੋਦਰ ਸ਼ਹਿਰ ਦੇ ਵਿੱਚ ਕਰਤਾਰ ਕਲੱਬ ਦੇ ਸਾਹਮਣੇ ਭਗਵਾਨ ਪਰਸ਼ੂਰਾਮ ਜੀ ਦੀ ਜਿਹੜੀ ਹੈਗੀ ਆ ਉਹਨਾਂ ਦੇ ਸ਼ਰਧਾ ਦੇ ਰੂਪ ਦੇ ਵਿੱਚ ਇੱਕ ਚੌਕ ਦੀ ਸਥਾਪਨਾ ਕੀਤੀ ਜਾ ਰਹੀ ਆ, ਜਿਸ ਦੀ ਕੀਮਤ ਕੋਈ 18 ਲੱਖ ਰੁਪਏ ਦੀ ਹੋਏਗੀ। ਔਰ ਬਹੁਤ ਪੁਰਾਣਾ ਇਹ ਲੰਬੇ ਸਮੇਂ ਤੋਂ ਲਟਕੇ ਹੋਏ ਕੰਮ ਨੇ। ਇੱਕ ਭਗਵਾਨ ਪਰਸ਼ੂਰਾਮ ਜੀ ਦਾ ਚੌਕ ਸੀਗਾ, ਇੱਕ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਚੌਕ ਸੀਗਾ, ਇੱਕ ਭਰਤ ਮਲਾਪ ਚੌਕ ਆ, ਇੱਕ ਸਾਡੇ ਕੋਲ ਮਾਤਾ ਚਕਤੇਸ਼ਵਰੀ ਦੇਵੀ ਦਾ ਚੌਕ ਆ। ਔਰ ਇਹ ਜਿਹੜੇ ਚੌਕ ਨੇ ਬਹੁਤ ਦੇਰ ਤੋਂ ਸਿਰਫ ਤੇ ਸਿਰਫ ਇੱਕ ਐਨਓਸੀ ਜਿਹੜੀ ਪੀਡਬਲਯੂਡੀ ਦੀ ਹੁੰਦੀ ਹੈ ਸ਼ਹਿਰ ਦੇ ਵਾਸਤੇ, ਜਿਹੜੀ ਇਹਨਾਂ ਨੂੰ ਕੰਮ ਨੂੰ ਨੇਪਰੇ ਚਾੜ੍ਹਨੇ ਵਾਲੇ ਲੈਣਾ ਪੈਂਦੀ ਆ, ਉਹ ਐਨਓਸੀ ਹੀ ਬੜੇ ਲੰਬੇ ਸਮੇਂ ਤੋਂ ਰੁਕੀ ਹੋਈ ਸੀ। ਹੁਣ ਇਹਨਾਂ ਸਾਰੇ ਚੌਕ ਨੇ ਜਿੰਨੇ, ਉਹਨਾਂ ਦੀ ਸਭ ਦੀ ਐਨਓਸੀ ਜਿਹੜੀ ਉਹ ਪ੍ਰਾਪਤ ਕਰ ਲਈ ਗਈ ਆ। ਮੈਂ ਆਪਣੇ ਪਰਸਨਲ ਬਿਹਾਫ ਤੇ ਇਹ ਸਾਰੀਆਂ ਐਨਓਸੀਜ਼ ਲੈ ਕੇ ਨਗਰ ਕੌਂਸਲ ਨੂੰ ਦਿੱਤੀਆਂ ਔਰ ਮੈਨੂੰ ਉਮੀਦ ਹੈ ਕਿ ਕੌਂਸਲ ਜਿਹੜੀ ਹੈ ਬਹੁਤ ਜਲਦੀ ਇਹਨਾਂ ਬਾਕੀ ਵੀ ਸਾਰੇ ਚੌਕਾਂ ਦਾ ਨੀਂਹ ਪੱਥਰ ਰੱਖਣਗੇ ਔਰ ਜਲਦੀ ਤੋਂ ਜਲਦੀ ਇਹਨੂੰ ਕੰਪਲੀਟ ਕਰਨਗੇ। ਇਹਨਾਂ ਦੇ ਨਾਲ ਇੱਕ ਸ਼ਰਧਾ ਭਾਵਨਾ ਤਾਂ ਹੈ ਹੀ ਹੈ, ਇੱਕ ਸ਼ਹਿਰ ਦੀ ਦਿੱਖ ਜਿਹੜੀ ਆ, ਹਰ ਇੱਕ ਚੌਕ ਤੋਂ ਬਾਹਰੋਂ ਜਿਹੜੀ ਇੱਕ ਦਿੱਖ ਵੀ ਬਹੁਤ ਸੋਹਣੀ ਲੱਗਦੀ ਆ, ਉਹ ਵੀ ਸਾਡੇ ਸ਼ਹਿਰ ਨੂੰ ਜਿਹੜਾ ਉਹ ਸੁੰਦਰ ਰੂਪ ਦਊਗੀ।
ਮੈਮ, ਕਿੰਨਾ ਪੈਸਾ ਲੱਗ ਰਿਹਾ, ਕਿੰਨੇ ਸਮੇਂ ਦੇ ਵਿੱਚ ਇਹ ਚੌਕ ਪੂਰਾ ਹੋਊ?
ਇਹ ਜਿਹੜਾ ਇਹਦੇ ਤੇ ਕੋਈ 18 ਲੱਖ ਦੀ ਲਾਗਤ ਲੱਗ ਰਹੀ ਆ ਔਰ ਮੈਂ ਤੇ ਕਹਿੰਦੀ ਕਿ ਵੀ ਇਹਨੂੰ ਸਪੀਡ ਦੇ ਨਾਲ ਕਰਨਾ ਚਾਹੀਦਾ। ਵੈਸੇ 6 ਮਹੀਨੇ ਦਾ ਸਮਾਂ ਹੈਗਾ, ਪਰ ਮੈਂ ਸਮਝਦੀ ਕਿ ਇਹਨੂੰ ਹੋਰ ਸਪੀਡ ਦੇ ਨਾਲ ਕਰਨਾ ਚਾਹੀਦਾ, ਕਿਉਂਕਿ ਸਟਰਕਚਰ ਬਹੁਤ ਵੱਡਾ ਨਹੀਂ ਹੈ। ਸਟਰਕਚਰ ਜਿਹੜਾ ਉਹਨੂੰ ਬੜਾ ਕੰਪੈਕਟ ਜਿਹਾ ਰੱਖਿਆ ਗਿਆ ਹੈ ਔਰ ਜਲਦੀ ਵੀ ਕੰਪਲੀਟ ਜਿਹੜਾ ਹੋ ਸਕਦਾ।
ਨਕੋਦਰ ਸ਼ਹਿਰ ਦੇ ਵਿੱਚ ਕਿੰਨੇ ਚੌਂਕਾਂ ਦੀ ਮਨਜ਼ੂਰੀ ਮਿਲੀ ਹੈ?
ਨਕੋਦਰ ਸ਼ਹਿਰ ਦੇ ਵਿੱਚ ਇੱਕ ਇਹ ਵਾਲੀ ਭਗਵਾਨ ਪਰਸ਼ੂਰਾਮ ਜੀ ਔਰ ਦੂਸਰਾ ਚੌਕ ਸਾਡਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਿਹੜਾ ਕਮਲ ਜਲੰਧਰ ਚੁੰਗੀ ਜਿਹੜੀ ਆ ਉਹ ਵਾਲਾ, ਤੀਸਰਾ ਜਿਹੜਾ ਆ ਉਹ ਉਧਰ ਕਪੂਰਥਲਾ ਰੋਡ ਵੱਲ ਮਾਤਾ ਜਗਤੇਸ਼ਵਰੀ ਦੇਵੀ ਜੀ ਦਾ ਔਰ ਚੌਥਾ ਭਰਤ ਮਲਾਪ ਚੌਕ ਜਿਹੜਾ ਬੜਾ ਚੌਕ ਜਿਹਨੂੰ ਕਹਿੰਦੇ ਨੇ ਉਹਨੂੰ, ਉਹ ਤਾਂ ਇੱਕ ਸਾਲ ਤੋਂ ਜਿਹੜੀ ਆ ਹੋ ਗਿਆ ਉਹਨੂੰ ਉੱਥੇ ਮਨਜ਼ੂਰੀ ਮਿਲੀ ਹੋਈ ਨੂੰ। ਉਹਦੇ ਵਿੱਚ ਉੱਥੇ ਵੱਡੇ ਚੌਂਕ ਦੇ ਵਿੱਚ ਇੱਕ ਪੰਪ ਆ ਵੱਡਾ ਪਾਣੀ ਵਾਲਾ, ਜਿਹੜਾ ਬੰਦ ਪਿਆ ਬਹੁਤ ਸਮੇਂ ਤੋਂ। ਉਹਦਾ ਕਰਕੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਕੌਂਸਲ ਨੇ ਮੀਟਿੰਗਸ ਨਹੀਂ ਕੀਤੀਆਂ ਔਰ ਉਹਦੇ ਵਿੱਚ ਉਹ ਪੰਪ ਦਾ ਐਸਟੀਮੇਟ ਲੱਗਣਾ ਸੀ, ਪੈਸੇ ਜਿਹੜੇ ਪੈਣੇ ਸੀ, ਫਿਰ ਉਹਨਾਂ ਨੇ ਉਹਦਾ ਪੰਪ ਦਾ ਟੈਂਡਰ ਲਾ ਕੇ ਉਹਦਾ ਕੰਮ ਕਰਨਾ ਸੀ, ਜਿਹਦੀ ਵਜ੍ਹਾ ਦੇ ਕਰਕੇ ਸਿਰਫ ਕੌਂਸਲ ਦੀਆਂ ਮੀਟਿੰਗ ਜਿਹੜੀਆਂ ਉਹ ਦੇਰ ਸਵੇਰ ਹੋਣ ਦਾ ਕਰਕੇ ਉਹ ਚੌਕ ਲੇਟ ਹੋਇਆ, ਅਦਰਵਾਈਜ਼ ਉਹ ਚੌਕ ਵੀ ਹੁਣ ਤੱਕ ਬਣ ਜਾਣਾ ਚਾਹੀਦਾ ਸੀ।
ਕਿੰਨੇ ਕੁ ਟਾਈਮ ਦੇ ਵਿੱਚ ਜਿਹੜੇ ਬਾਕੀ ਚੌਂਕ ਆ, ਉਹਨਾਂ ਦਾ ਇਨੌਗਰੇਸ਼ਨ ਕੀਤਾ ਜਾਊਗਾ?
ਵੈਸੇ ਤਾਂ ਮੇਰੀ ਇਹ ਕੌਂਸਲ ਨੂੰ ਅਪੀਲ ਆ ਕਿ ਹੁਣ ਇਹਨੂੰ ਹੋਰ ਡਿਲੇ ਨਾ ਕੀਤਾ ਜਾਵੇ। ਜਿਹੜਾ ਰਹਿੰਦਾ ਸਮਾਂ ਆ, ਉਹਦੇ ਵਿੱਚ ਸਾਰੇ ਚੌਕ ਜਿਹੜੇ ਆ, ਉਹ ਜਲਦੀ ਤੋਂ ਜਲਦੀ ਸਾਰੇ ਚੌਕਾਂ ਦਾ ਨੀਂਹ ਪੱਥਰ ਰੱਖ ਕੇ ਉਹਨਾਂ ਨੂੰ ਸ਼ੁਰੂ ਕੀਤਾ ਜਾਵੇ, ਤਾਂ ਕਿ ਸ਼ਹਿਰ ਦੀ ਜਿਹੜੀ ਆ ਸੋਹਣੀ ਸੁੰਦਰ ਦਿੱਖ ਆ, ਉਹ ਅਸੀਂ ਲੋਕਾਂ ਨੂੰ ਸਮਰਪਣ ਕਰ ਸਕੀਏ। ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਵੀ ਜੁੜੀਆਂ ਹੋਈਆਂ ਨੇ ਇਹਦੇ ਨਾਲ ਔਰ ਸ਼ਹਿਰ ਦੀ ਸੁੰਦਰਤਾ ਵੀ ਜੁੜੀ ਹੈ ਔਰ ਅਸੀਂ ਸਾਰੇ ਗੁਰੂਆਂ, ਪੀਰਾਂ, ਫਕੀਰਾਂ ਦਾ, ਆਪਣੇ ਧਰਮ ਗੁਰੂਆਂ ਦਾ ਅਸੀਂ ਜਿਹੜਾ ਆਸ਼ੀਰਵਾਦ ਪ੍ਰਾਪਤ ਕਰਾਂਗੇ।
ਧੰਨਵਾਦ ਜੀ।
ਇਹਦੇ ਵਿੱਚ ਪਹਿਲਾਂ ਤਾਂ ਮੈਂ ਤੁਹਾਡੇ ਇੱਕ ਸ਼ਬਦਾਂ ਦਾ ਸੰਸ਼ੋਧਨ ਕਰਨਾ ਚਾਹੁੰਦਾ ਜੀ। ਇਹ ਮੇਰੀ ਵਾਰਡ ਵਾਸਤੇ ਨਹੀਂ ਹੋਇਆ, ਚਾਹੇ ਇਹ ਏਰੀਆ ਮੇਰੀ ਵਾਰਡ ਦੇ ਵਿੱਚ ਪੈਂਦਾ ਵਾ, ਲੇਕਿਨ ਇਹ ਜਿਹੜਾ ਚੌਂਕ ਹੈ, ਇਹ ਸਾਡੇ ਸ਼ਹਿਰ ਨੂੰ ਸਮਰਪਿਤ ਆ, ਕਿਉਂਕਿ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਇਹ ਕਿਸੇ ਵੀ ਜਾਤ ਪਾਤ ਦੇ ਨਾਲ ਬੱਝੇ ਨਹੀਂ ਹੋਏ। ਨੋ ਡਾਊਟ ਕਿ ਅਸੀਂ ਇਹ ਬ੍ਰਾਹਮਣ ਸਮਾਜ ਇਹਨਾਂ ਨੂੰ ਅਸੀਂ ਸਾਡੇ ਪੂਜਨੀਯ ਆ, ਸਾਡੇ ਪਰਸ਼ੂਰਾਮ ਜੀ ਦੇ ਜਿਹੜੇ ਭਗਵਾਨ ਵਿਸ਼ਨੂੰ ਜੀ ਦੇ ਛੇਵੇਂ ਅਵਤਾਰ ਆ, ਲੇਕਿਨ ਇਹ ਸਦਾ ਹੀ ਸਾਰੇ ਦੁਨੀਆ ਦਾ ਕਲਿਆਣ ਮੰਗਦੇ ਆ। ਤੇ ਇਹ ਜਿਹੜਾ ਚੌਂਕ ਆ, ਅੱਜ ਅਸੀਂ ਮਿਊਨਿਸਪਲ ਕੌਂਸਲ ਨਕੋਦਰ ਵੱਲੋਂ ਜਿਹਦਾ ਅਸੀਂ ਉਦਘਾਟਨ ਕੀਤਾ ਗਿਆ ਹੈ, ਇਹਦੇ ਵਿੱਚ ਮਹੰਤ ਸ਼੍ਰੀ ਗੋਬਿੰਦ ਦਾਸ ਜੀ, ਸਾਡੇ ਪ੍ਰਧਾਨ ਨਵਨੀਤ ਨੀਤਾ ਜੀ ਤੇ ਇਹਦੇ ਨਾਲ ਨਾਲ ਸਾਡੇ ਐਮਐਲਏ ਮੈਡਮ ਦੇ ਤੇ ਮੇਰੇ ਸਾਰੇ ਹੀ ਸਹਿਯੋਗੀ ਕੌਂਸਲਰ ਸਾਹਿਬਾਨਾਂ ਦੇ ਸਾਥ ਦੇ ਨਾਲ ਇਹ ਜਿਹੜਾ ਚੌਂਕ ਸੰਪੰਨ ਹੋਇਆ। ਚਾਹੇ ਇਹਦੀ ਮਨਜ਼ੂਰੀ ਸਾਨੂੰ 3 ਸਾਲ ਪਹਿਲਾਂ ਅਸੀਂ ਲੈ ਲਈ ਸੀ, ਪਾਸ ਕਰਵਾ ਲਈ ਸੀ, ਲੇਕਿਨ ਕੋਈ ਸਾਨੂੰ ਪਰਮਿਸ਼ਨਸ ਲੈਣ ਦੇ ਵਿੱਚ ਪ੍ਰੋਬਲਮਸ ਆ ਰਹੀ ਸੀ। ਉਹ ਸਾਡੇ ਕੌਂਸਲ ਵੱਲੋਂ ਜਲਦ ਤੋਂ ਜਲਦ ਲੈ ਕੇ ਇਹਦਾ ਕੰਮ ਅਸੀਂ ਸ਼ੁਰੂ ਕਰਵਾਇਆ ਹੈ। ਤੇ ਮੈਂ ਤੁਹਾਨੂੰ ਇੱਕ ਉਮੀਦ ਨਾਲ ਗੱਲ ਕਰਦਾ ਵਾਂ, ਯਕੀਨ ਦੇ ਨਾਲ ਗੱਲ ਕਰਦਾ ਕਿ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੇ ਆਸ਼ੀਰਵਾਦ ਦੇ ਨਾਲ ਜਿਹੜਾ ਇਹ ਚੌਂਕ ਬਣੇਗਾ, ਇਹ ਇੱਕ ਨਮੂਨੇ ਦਾ ਚੌਂਕ ਬਣੇਗਾ, ਜਿਹੜਾ ਕਿ ਆਲੇ ਦੁਆਲੇ ਦੇ ਏਰੀਏ ਵਿੱਚ ਤੁਹਾਨੂੰ ਕਿਤੇ ਦੇਖਣ ਨੂੰ ਤੁਸੀਂ ਕਦੇ ਵੀ ਨਹੀਂ ਦੇਖਿਆ ਹੋਵੇਗਾ। ਬਾਕੀ ਉਸ ਪਰਮਾਤਮਾ ਦੀ ਇੱਛਾ ਹੈ ਕਿ ਉਹਨਾਂ ਨੇ ਕਿਸ ਤਰ੍ਹਾਂ ਦਾ ਇਸ ਚੌਂਕ ਨੂੰ ਰੂਪ ਦੇਣਾ ਹੈ ਤੇ ਕਿੱਦਾਂ ਦੇਣਾ।
ਹੇਮੰਤ ਜੀ, ਤਿੰਨ ਚੌਂਕ ਜਿਹੜੇ 2017 ਦੇ ਵਿੱਚ ਅਨਾਉਂਸ ਕੀਤੇ ਗਏ ਸੀ, ਜਿਹਦੇ ਵਿੱਚ ਡਾਕਟਰ BR Ambedkar ਸਾਹਿਬ, ਦੂਸਰਾ ਜਿਹੜਾ ਚੌਂਕ ਸੀਗਾ MC ਚੌਂਕ ਔਰ ਤੀਸਰਾ ਵਾਲਮੀਕ ਚੌਂਕ। ਤੇ 2017 ਵਿੱਚ ਅਨਾਉਂਸ ਹੋਏ ਸੀ ਤੇ 2000 ਜਾ ਕੇ ਇਹ 14 ਦੇ ਵਿੱਚ ਬਣੇ ਆ, ਤੇ ਇਸ ਤਰ੍ਹਾਂ ਦਾ ਕੋਈ ਪ੍ਰੋਬਲਮ ਤਾਂ ਨਹੀਂ ਆਏਗੀ?
ਦੇਖੋ ਜੀ, ਇਸ ਚੌਂਕ ਨੂੰ ਬਣਾਉਣ ਦੇ ਵਿੱਚ, ਇਸ ਚੌਂਕ ਦਾ ਮੈਪ ਤਿਆਰ ਕਰਨ ਦੇ ਵਿੱਚ, ਇਹਦੀ ਪਲੈਨਿੰਗ ਕਰਨ ਦੇ ਵਿੱਚ ਮੈਂ ਆਪਣੇ ਐਸਓ ਸਾਹਿਬ ਦਾ, ਈਓ ਸਾਹਿਬ ਦਾ, ਪ੍ਰਧਾਨ ਜੀ ਦੇ ਸਹਿਯੋਗ ਦੇ ਨਾਲ ਮੈਂ 3 ਸਾਲ ਇਹਨਾਂ ਦਾ ਪਿੱਛਾ ਨਹੀਂ ਛੱਡਿਆ ਜੀ। ਤੇ ਮੈਂ ਤੁਹਾਨੂੰ ਇਹ ਆਸ਼ਵਾਸਨ ਦਵਾਉਣਾ ਵਾਂ ਕਿ ਜਿੰਨੀ ਦੇਰ ਤੱਕ ਇਹ ਚੌਂਕ ਕੰਪਲੀਟ ਨਹੀਂ ਹੋਏਗਾ, ਉਨੀ ਦੇਰ ਤੱਕ ਮੈਂ ਆਪਣੇ ਨਗਰ ਕੌਂਸਲ ਦੇ ਸਾਥੀਆਂ ਦਾ, ਆਪਣੇ ਠੇਕੇਦਾਰ ਸਾਹਿਬ ਦਾ, ਜਿਹੜਾ ਮੇਅਰ ਸਾਹਿਬ ਕੋਲ ਠੇਕਾ ਵਾ, ਮੈਂ ਉਹਨਾਂ ਦਾ ਪਿੱਛਾ ਨਹੀਂ ਛੱਡਣਾ। ਇਸ ਚੌਂਕ ਨੂੰ ਜਲਦ ਤੋਂ ਜਲਦ ਅਸੀਂ ਟਾਰਗੇਟ ਦਾ ਲੈ ਕੇ ਚੱਲੇ ਹਾਂ 2 ਮਹੀਨੇ, ਵੱਧ ਤੋਂ ਵੱਧ ਹੋ ਸਕਦਾ 15-20 ਦਿਨ ਹੋਰ ਲੱਗ ਜਾਣ। 3 ਮਹੀਨੇ ਦੇ ਵਿੱਚ ਵਿੱਚ ਇਹ ਚੌਂਕ ਬਣ ਕੇ ਅੱਜ ਨਕੋਦਰ ਸ਼ਹਿਰ ਨੂੰ ਸਮਰਪਿਤ ਹੋਏ।
ਬਹੁਤ ਧੰਨਵਾਦ।